ਨਾ ਲਿਖਾਈ ਕਰਾ ਦੀ ਤੂੰ ਦੋਨੇ ਸਾਈਡਾਂ ਦੀ, ਠੀਕ ਹੈ? ਅਸੀਂ ਇਹਨੂੰ ਇਹ ਗੱਲ ਕਹਿਤੀ ਵੀ 14 ਦੇ ਕਰ ਦਿੰਦੇ ਆ, ਲਿਖਾਈ ਆਪੋ ਆਪਣੀ।
ਹਾਂ, ਉਹਦਾ ਵੀ 200 ਲੱਗੂ, ਉਹਦਾ ਵੀ ਗਰੀਬ ਦਾ ਜਿਗਰਾ ਦੇਖੋ ਯਾਰ।
ਕਿਉਂ ਮਾਰ ਕੇ ਨੁਕਸਾਨ ਹੈਗਾ ਹੋਇਆ।
200 ਨਾਲ ਮਰ 100 200 ਨਾਲ ਮਰ ਜਾਓਗੇ ਯਾਰ।
ਹੋਇਆ ਨਹੀਂ।
ਓਏ ਜਾ ਹੋ ਗਿਆ ਭਾਈ ਸਾਂਟੀ, ਚੱਲਦਾ ਨਹੀਂ ਆ ਮੁੰਡਾ ਲੈਂਦਾ।
ਲੈ ਲਾ, ਲੈ ਲਾ, ਤੂੰ ਲੈ ਲਾ।
ਆ ਜਾ ਭਾਈ ਓਏ।
ਕਿੰਨੇ ਦਾ ਹੋ ਗਿਆ?
14 ਦਾ।
ਚੱਲ ਹੋ ਗਿਆ।
ਇਹਦੇ ਲਾ ਦੇ ਆ ਬਾਈ ਦੇ ਲਾ।
ਮੇਰੇ ਦਾ ਕੀ ਲਾਉਣਾ ਕੋਈ ਨੀ, ਉਹ ਤੇਰੇ ਲਾ, ਤੂੰ ਮੰਡੀ ਦਾ ਮਾਲ।
ਮੰਨ ਜਾ ਮੇਰੇ।
ਪੜਦਾ ਮੇਰਾ ਇਹਦਾ ਕੀ ਕਾਹਦਾ ਪੜਦਾ।
ਉਹ ਬੰਦਾ ਹੋਰ
ਉਹ 14 ਹੋ ਗਏ, 14 ਦੇ।
ਉਹ
ਆ ਵੇ ਮੁੰਡਾ
ਲੈ ਲੈਣ ਦੇ ਬਾਈ।
ਚੱਲ ਕਰ, ਮੈਂ
ਤੇਰੇ ਪਿੱਛੇ
ਐਨੂੰ ਘੁਮਾ, ਉਹ ਚੈਨਲ ਵਾਲਿਓ, ਐਨੂੰ ਘੁਮਾ। ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ ਲੱਗਿਆ। ਆ ਜਾ ਹੁਣ, ਆ ਜਾ, ਆ ਜਾ, ਬਹੁਤ ਜ਼ੋਰ ਲੱਗਿਆ ਬਾਈ।
ਉਹ ਇਹਦਾ ਮੈਂ ਆਹ
ਦਲਾਲੀ ਕਿਸੇ ਦੀ।
ਮੁਰਦੜੇ ਆਹ ਦੇਖ ਲੈ ਦਿਖਾ ਬਾਈ।
ਬਾਈ ਕਰਕੇ ਆ ਸੀਰੇ ਨੇ ਕਿਹਾ, ਕਹਿੰਦਾ ਯਾਰ ਗਰੀਬ ਬੰਦਾ।
ਕਿਹੜਾ ਪਿੰਡ ਆ ਬੱਜੀ ਓਏ? ਕਾਲਿਆਂ ਵਾਲੀ। ਆ ਦੋ ਬੱਕਰੇ ਹੋਏ ਆ, ਇੱਕ ਤਾਂ ਮੁਰਦੜਾ ਜਾਂ ਇੱਕ ਵਧੀਆ ਹੈਗਾ। ਇਹ ਦੋਨੇ ਹੋ ਗਏ 14,000 ਦੇ। ਬੜਾ ਫਸਮਾ ਮੈਚ ਸੀਗਾ।
ਤੂੰ ਆਪਦੀ ਕਰਾ ਦੀ।
ਹਾਂ।
ਕੋਈ ਦਲਾਲ।
ਹਾਂ, ਹੁਣ ਹੋਇਆ ਸੌਦਾ।
ਤੇਰੀ ਦਲਾਲੀ ਨਹੀਂ।
ਮੈਂ ਕਿਹਾ ਵਪਾਰੀ ਤੇ ਵਪਾਰੀ ਡਿੱਗੇ ਖੜੇ ਸੀ।
ਉਹ ਮੈਂ ਬਾਈ ਯਾਰ ਚੱਲ ਗਰੀਬ ਬੰਦਾ ਮੈਂ ਚੱਲ।
ਹਾਂ।
ਤਾਂ ਹੀ ਜਵਾ ਮਾਰੀ ਜਾਂਦੇ ਵੀ ਤੇਰੀ ਜਵਾਨੀ ਲੱਗਣ ਨਹੀਂ।
ਪੂਰਾ ਬਾਈ ਦਾ ਇੱਕ ਬੱਕਰਾ ਮਰ ਗਿਆ ਸੀ, ਉਹਦੇ ਕਰਕੇ ਥੋੜਾ ਮੈਚ ਫਸ ਗਿਆ ਸੀਗਾ।
ਕੋਈ ਦਲਾਲ ਬਾਈ।
ਪਹਿਲਾਂ ਹੁਣ ਸਾਰੀ ਬੱਕਰਾ ਮਰ ਗਿਆ ਇਹਦਾ ਵਿਚਾਰੇ ਦਾ, 3500 ਦਾ ਦਿੱਤਾ ਉਹ।
20 ਆ ਬਈ ਇਹ।
ਹਾਂ, ਨੁਕਸਾਨ ਹੋ ਗਿਆ ਹੁਣ ਉਹ ਬਾਈ ਇਹਨਾਂ ਤੇ ਪਾਤਾ ਉਹ ਨੁਕਸਾਨ ਉਹਨੇ।
ਬਾਕੀ ਇਹਨੂੰ ਬਾਈ ਦੇ ਮੋੜ।
ਤੇ ਵਪਾਰੀ ਨੂੰ ਵੀ ਮਾੜਾ ਜਿਹਾ ਮੈਨੂੰ ਐ ਲੱਗਦਾ ਹੈਗਾ ਵੀ ਹੁਣ ਕੱਢਣ ਪਾਉਣ ਨੂੰ ਹੈ ਨਹੀਂ ਕੋਈ।
ਇਹਦਾ ਆਪਣੇ ਕਹੇ ਦੀ ਲੈ ਗਿਆ ਮੁੰਡਾ।
ਹਾਂ।
ਮੈਂ ਇਹਦਾ ਨੁਕਸਾਨ ਹੋਇਆ ਬਾਈ ਦਾ।
ਹਾਂ ਹਾਂ, ਠੀਕ ਹੈ।
ਇਹ ਕਹਿੰਦਾ ਚੱਲ ਕੋਈ ਗੱਲ ਨਹੀਂ, 100 200 ਘਾਟਾ ਪੈ ਜੂਗਾ ਤਾਂ ਵੀ ਮੈਂ ਜਰ ਲੂੰ।
ਹਾਂ ਹਾਂ, ਠੀਕ ਹੈ ਬਾਈ।
ਉਹ ਇਹਨੇ ਘਾਟਾ।
ਇਹ ਵੀ ਤੜਕੇ ਦੀ ਵਿਚਾਰੇ ਦੀ ਸਹਾਇਤਾ ਵੀ ਕਰਾਈ ਆ।
ਇਹ ਵੀ ਜਿਗਰਾ ਹੀ।
ਮੰਡੀ ਚੋਂ ਵੀ ਸਹਾਇਤਾ ਕਰਾਈ ਆ ਵਿਚਾਰੇ ਦੀ, ਇਹਦਾ ਬੱਕਰਾ ਮਰ ਗਿਆ ਸੀ।
ਓ ਯਾਰ ਮੈਂ ਤਾਂ ਆ ਸੀਰੇ ਗਿਆ, ਸੀਰੇ ਨਾਲ ਨਾ ਆਪਣੀ ਲਿਹਾਜ਼ ਕਰਕੇ।
ਬਹੁਤ ਵਧੀਆ ਹੋਇਆ, ਸਾਰੀ ਮੰਡੀ ਚ ਤੁਰਿਆ ਮੈਂ ਇਹਦੇ ਨਾਲ ਵਿਚਾਰਿਆਂ ਸਾਰਿਆਂ ਨੇ, ਕਿਸੇ ਨੇ 100, ਕਿਸੇ ਨੇ 50, ਇਹਦੀ ਪੂਰੀ ਮਦਦ ਕਰੀ ਹੈ।
ਇਹਦਾ ਮੰਡੀ ਦੇ ਲਿਹਾਜ਼ ਆ, ਮੈਂ ਕਿਹਾ ਚੱਲ ਕੋਈ ਨੀ ਆਪਾਂ ਨੂੰ ਆਉਣ ਦੇ।
ਬਹੁਤ ਵਧੀਆ ਹੋਇਆ ਬਾਈ, ਬਹੁਤ ਵਧੀਆ ਹੋ ਗਿਆ ਸੌਦਾ। ਹਾਂ। ਕਾਲਿਆਂ ਵਾਲੀ ਬਾਈ।
ਕੀ ਖੜਿਆ ਖੜਿਆ ਜੀ।
ਕਾਲਿਆਂ ਵਾਲੀ ਪਿੰਡ ਤੋਂ ਆ ਬਾਈ ਇਹ ਦੋ ਬੱਕਰੇ, ਇੱਕ ਲਾਲ ਆ, ਇੱਕ ਡੱਬਾ ਹੈ।
ਵੇਚ ਲੈਣੀ ਆ ਵੀ ਮੁੜੇ ਹੁਣ ਯਾਰ ਵਿਚਾਰੇ ਦੇ।
ਹਾਂ ਹਾਂ, ਪੂਰੇ ਜੇ ਕਰਤੇ।
ਵਧੀਆ, ਇਹਦਾ ਵੀ ਜਿਗਰਾ ਦੇਖ।
ਹਾਂ, ਉਦੋਂ ਡਿੱਗ ਪਿਆ ਹੋਊਗਾ ਨਾ, ਸੱਟ ਵੱਜੀ ਹੋਊਗੀ ਕਿਤੇ ਨਾ।
ਕੋਈ ਨਹੀਂ ਯਾਰ, ਆਪਾਂ ਨੂੰ ਘਟਾ ਜਾਣਗੇ ਕੋਈ ਆ ਮੰਡੀ ਦੇ ਮਾਲਕਾਂ ਦੀ ਮੰਨਦੇ
ਹੁਣ ਸਰ ਮਰ ਗਿਆ ਵਿਚਾਰਾ।
ਬਹੁਤ ਵਧੀਆ ਮਦਦ ਕਰਾਈ ਆ ਭਰਾ ਯਾਰ ਇਹਦੀ। ਕੋਈ 12 ਨੂੰ ਭਾਲਦਾ ਸੀ, ਕੋਈ 11 ਨੂੰ ਭਾਲਦਾ ਸੀ। ਪਹਿਲੇ ਨਿਸ਼ਕਾਨ ਹੋ ਗਏ ਤਾਂ 8000 ਦਾ ਤਾਂ ਮਰ ਗਿਆ।
ਪਹਿਲੇ ਹੱਥ ਹੀ ਮੈਂ
ਇਹ ਬੰਦੇ ਨੇ 14,000 ਦੀ ਲੈ ਲੈ।
ਬਹੁਤ ਵਧੀਆ ਹੋ ਗਿਆ ਬਾਈ, ਬਹੁਤ ਵਧੀਆ ਹੋ ਗਿਆ। ਚਲੋ।
ਕਿਹੜੀ?
ਸਤਿ ਸ੍ਰੀ ਅਕਾਲ ਜੀ।
ਚਿੱਟੀ ਸੂਈ ਵੀ ਆ।
ਕੀ ਹਾਲ? ਹਾਂਜੀ।
ਆ ਸੂਣ ਵਾਲੀ ਆ ਬੱਕਰੀ 5-4 ਦਿਨਾਂ ਚ, ਨਵੇਂ ਦੰਦ ਆ ਜੀ।
ਲਓ ਜੀ, ਦੇਖ ਸਕਦੇ ਹੋ ਲਹਿਰੇ ਬੇਗੇ ਦੀਆਂ ਕੁਆਲਿਟੀ ਬਹੁਤ ਚੰਗੀ ਕੁਆਲਿਟੀ ਆ। ਬਾਈ ਕੁਲਦੀਪ ਦੀਆਂ ਬੱਕਰੀਆਂ।
ਇਹ ਬਾਈ ਲਹਿਰੇ ਬੇਗੇ ਵਾਲੀ ਮੰਡੀ ਜਿਹੜੀ ਲੱਗਦੀ ਆ ਸੋਮਵਾਰ ਦੀ।
ਹਾਂ,
ਭਾਈਆਂ ਜੀ ਮੈਂ ਉਹਦਾ।
ਬਹੁਤ ਮਸ਼ਹੂਰ ਕੁਆਲਿਟੀ ਆ, ਬਰੀਡ ਬਹੁਤ ਚੰਗੀ ਆ ਇਹਨਾਂ ਕੋਲ।
ਮੰਡੀ ਲਵਾਉਂਦੇ ਆ ਸੋਮਵਾਰ ਵਾਲੀ ਮੰਡੀ।
ਆ ਜਾਓ ਇੱਥੇ ਸਾਹਮਣੇ ਆ ਜਾਓ। ਹਾਂ, ਉਹ ਆ ਕੁਲਦੀਪ ਦਾ ਭਾਈ ਆ ਇਹ।
ਕੁਲਦੀਪ ਦਾ ਭਾਈ ਆ ਬਾਈ। ਲਹਿਰੇ ਬੇਗੇ ਵਾਲੇ ਆ, ਚੀਜ਼ਾਂ ਰੱਖਦੇ ਆ ਬਜ਼ੁਰਗਾਂ ਤੋਂ ਲੈ ਕੇ।
ਇਹਨਾਂ ਕੋਲੇ ਕੁਆਲਿਟੀ ਆ ਨਾ ਚੱਲਦਾ ਮੁੱਢ ਤੋਂ ਲੈ ਕੇ ਇਹਨਾਂ ਦਾ।
ਆਹ ਜੋੜੀ ਦੱਸੀ ਜਾਇਜ਼ ਮੁੱਲ ਕਰੀ ਗਾਹਕ ਆਪਣਾ, ਇਹਨਾਂ ਦਾ 100 150 ਨਾ ਕਰਨਾ ਤੇ ਆਪਣੇ ਸੋਮਵਾਰ ਤੇ ਵੀ ਸਿੱਧਾ ਹੀ ਆਇਆ ਕਰਨ ਇਹ। ਜਾਇਜ਼ ਮੁੱਲ
ਜਿਹੜੇ ਮੰਡੀ ਵੀ ਹਾਂ ਆਇਆ ਕਰਨ।
ਇਹਦਾ ਤਾਂ ਬਾਬਾ ਮੰਗਦਾ 25,000 ਰੁਪਏ।
25?
ਠੀਕ ਆ।
ਤੇ ਇਹਦਾ?
35,000 ਰੁਪਏ।
ਉਹਦਾ 35।
ਇਹਦਾ
ਉਹ 3 ਮਹੀਨਿਆਂ ਦੀ ਗੱਭਣਾ।
ਅੱਛਾ।
ਖਾਣ ਪੀਣ ਦੀ ਬਾਹਲੀ ਖੁੱਲੀ ਆ।
ਉਹ ਕਿਵੇਂ?
ਪੂਰੀ।
ਉਹ ਕਿਵੇਂ?
ਉਹ ਹਜੇ ਪੱਠਾਂ ਦੂਜੀ ਸਾਈਡ ਆ ਹਜੇ। ਹੈ ਕਿਵੇਂ ਜੀ ਇਹ ਗੱਲਬਾਤ? ਗੱਬਣਾ ਜੀ ਖਾਲੀ ਆ। ਖਾਲੀ ਪੱਠਾਂ।
ਖਾਲੀ ਹੈ ਜੀ।
ਪੂਰੇ ਦੰਦ ਕਰ ਗਈ ਤੇ ਖਾਲੀ ਆ। ਕੱਦ ਕੁੱਦ ਚੰਗਾ ਕੀਤਾ ਭਰਾਈ ਨਹੀਂ ਵੈਸੇ ਨਹੀਂ ਭਰਾਈ।
ਕੱਦ ਤਾਂ ਬਹੁਤ ਆ।
ਨਹੀਂ ਲਵਾਈ ਜਾਂਦੀ, ਤਾਰਾਂ ਕਰੀ ਜਾਂਦੇ ਬਈ ਹੁਣ ਲੱਗੂ।
ਇੱਕ ਪੱਠ ਦੇਖਿਓ ਉਧਰ ਨੂੰ ਪਰੇ ਨੂੰ।
ਫੇਰ ਤਾਂ ਚੰਗੀ ਗੱਲ ਆ, ਇੰਨਾ ਕੱਦ ਕਰਾ ਕੇ ਜਿਹੜੀ ਲਵਾਉਣੀ ਹੈ।
ਅੱਛਾ, ਬੱਚੇ ਇਹਦੇ ਨਾਲ ਤੋਂ?
ਦਿਖਾਈ ਇੱਧਰ। ਉਹ ਵੀ ਨਹੀਂ ਭਰਾਈ, ਉਹ ਵੀ ਕੱਦ ਬਹੁਤ ਚੰਗਾ। ਉਹ ਵੀ ਪੂਰੇ ਦੰਦ ਕਰ ਗਈ।
ਗਲਾਓ ਬੈਠਾ ਹੈਗਾ ਉਹ ਇੱਕ ਬੱਚਾ ਜੀ ਨਾਲ ਇਹਦੇ ਉਰਲਾ ਚਿੱਟਾ।
ਕਿਹੜੀ ਦੇ? ਐਸ
ਇਹਦੇ। ਆ ਚਿੱਟਾ ਜਿਹੜਾ। ਹਾਂਜੀ ਹਾਂਜੀ, ਆਹ।
ਤੇ ਜਿਹੜੀ ਇਹ ਚਿੱਟੀ ਆ, ਇਹ 3 ਮਹੀਨਿਆਂ ਦੀ ਗੱਭਣ।
ਇਹ 3 ਮਹੀਨਿਆਂ ਦੀ ਗੱਭਣ ਹੈ।
ਆਹ 3 ਮਹੀਨਿਆਂ ਦੀ ਗੱਭਣ, ਫੁੱਲ ਗਾਰੰਟੀ ਨਾਲ।
Full guarantee.
ਚੀਜ਼ ਇੱਥੇ ਕਿਸੇ ਕੋਲੇ ਵੀ ਨਹੀਂ ਮਾੜੀ, ਪਰ ਜਿਹੜੀ ਇੱਥੇ ਹੋਊਗੀ ਨਾ, ਕਿਉਂਕਿ ਮੰਡੀ ਆਪ ਲਵਾਉਂਦੇ ਆ, ਇਹਨਾਂ ਦੇ ਬਜ਼ੁਰਗਾਂ ਤੋਂ ਲੈ ਕੇ ਇਹਨਾਂ ਕੋਲੇ ਬੱਕਰੀਆਂ ਦਾ ਕੰਮ ਹੈ, ਕੁਆਲਿਟੀ ਰੱਖਦੇ ਆ।
ਨਾਮੀ ਨਾ ਚੱਲਦਾ ਪਹਿਲਾਂ ਤੋਂ ਹੀ।
ਝੋਲਾ ਖੋਲ।
ਲੇਵਾ ਝੋਲਾ ਖੋਲ ਕੇ ਚੈੱਕ।
ਬੱਕਰੀਆਂ ਲੈ ਜਾਓ, ਬੇਗਾ ਪਿੰਡਾ, ਕੋਈ ਗੱਲ ਨਹੀਂ ਐ।
ਹਾਂ, 19 21 ਹੁੰਦੀ ਆ ਮੰਡੀ ਲਵਾਉਂਦੇ, ਕੋਈ ਉਹਦਾ ਬੰਦਾ ਤਾਂ ਹੈ ਨਹੀਂ ਇਹ।
ਇੱਥੇ ਹੀ ਹੁੰਨੇ ਆ, ਵੀਰਵਾਰ ਨੂੰ ਇੱਥੇ ਹੁੰਨੇ ਆ।
ਹਾਂ,
ਸੋਮਵਾਰ ਨੂੰ ਲਹਿਰੇ ਬੇਗੇ ਮਿਲਾਂਗੇ। ਕੋਈ ਇਹਦਾ ਸਵੇਰ ਵਾਲਾ ਡੰਗ ਹੀ ਆ, ਕੋਈ ਇੱਕ ਡੱਪੇ ਵਾਲਾ ਕੰਮ ਨਹੀਂ ਆਪਣਾ ਵੀ ਕੱਲ ਦੀ ਛੱਡੀ ਫਿਰਦੇ ਆ ਬਾਬਾ।
ਏਖੜ ਵਾਲਾ ਇਹਨਾਂ ਦਾ ਕੰਮ ਹੀ
ਬੰਦੇ ਆਪਾਂ।
ਹਾਂ ਪਤਾ।
ਤੜਕੇ ਵਾਲਾ ਹੀ ਆ।
ਗਾਰੰਟੀ ਨਾਲ ਚੀਜ਼ ਮਿਲੂ।
ਤੜਕੇ ਵੀ ਬੱਚਾ ਚੰਗਾਇਆ ਹੈਗਾ। ਉਦੋਂ ਬਾਅਦ ਆ ਪੱਠ ਦੇ ਦਰਦ ਹੋਣ ਲੱਗ ਗਿਆ ਸੀ, ਇਹਦੇ ਚੋਂ ਗਲਾਸ ਚੋ ਕੇ ਉਹਨੂੰ ਅੱਧਾ ਗਲਾਸ ਪਿਆਤਾ।
ਪਿਆ ਤਾਂ ਚਲੋ ਉਹ ਠੀਕ ਹੋ ਗਈ।
ਵੀ ਦਰਦ ਹਾਂ।
ਪੱਠ ਬਹੁਤ ਚੰਗੀ ਹੈ।
ਕਿਹੜੀ ਦੀ ਇਹ ਤੂੰ ਕਹਿ ਹੈ?
ਨਹੀਂ, ਕਹਿ ਰਹੀ ਹੈ।
ਅਲੱਗ ਦੀ ਹੈ।
ਅਲੱਗ ਹੈ ਤਾਂ।
ਇਹਦੀ ਮਾਂ ਦਾ ਘਰੇ ਆ।
ਇਹਦੇ ਕਿੰਨੇ ਆ?
ਇਹਦਾ 25,000।
ਕਿੰਨਾ?
25,000।
2500?
25,000।
ਅੱਛਾ, 25,000।
ਪੱਠ ਕੰਨੀ ਦੇ, ਮੇਰੇ ਕੰਨੀ ਨਾ ਦੇ।
2500।
ਕੁਆਲਿਟੀ ਹੈ ਯਾਰ ਆਹ ਇਹ ਕਿਤੇ ਇਹੋ ਜਿਹੀਆਂ ਚੀਜ਼ਾਂ ਧਰੀਆਂ ਪਈਆਂ ਕਿਤੇ।
ਬਹੁਤ ਚੰਗੀ ਕੁਆਲਿਟੀ।
ਇਹ ਚੀਜ਼ਾਂ
15 16 15 ਇੰਚ ਦਾ ਹੋਣ ਕੰਨ ਆ, ਅਜੇ 2.5 3 ਮਹੀਨਿਆਂ ਦੀ ਹੈ।
ਹੂੰ। ਇਹਦਾ ਜਦੋਂ ਆਇਆ ਹੋਊਗੀ ਤਾਂ ਐਡੇ ਐਡੇ ਹੋ ਜਾਣਗੇ ਕੰਨ ਤਾਂ ਇਹਦੇ।
ਚਿੱਟੀਆਂ ਦੋਨੇ ਲਾਂਭਾਂ ਹੀ ਬੱਕਰੀ।
ਉਰੇ ਆ।
ਖਾਣ ਪੀਣ ਦਾ ਕੋਈ ਕਿਸੇ ਪਾਸੋਂ।